ਪਰ ਉਹਨਾਂ ਦੇ ਗਾਣੇ ਕੁਲਬੀਰ ਝਿੰਜਰ ਬਾਈ ਨੇ ਵੀ ਬਹੁਤ ਗਾਏ ਨੇ, ਉਹਨਾਂ ਨੂੰ ਲਿਖ ਕੇ ਦਿੱਤੇ ਨੇ ਉਹਨਾਂ ਨੇ। ਅਤੇ ਉਹਨਾਂ ਦਾ ਇੱਕ ਗਾਣਾ ਮੈਨੂੰ ਜਿਹੜਾ ਬੜਾ ਹੀ ਵਧੀਆ ਲੱਗਦਾ, ਅਸੂਲ ਚੇਂਜ ਕਰੀਦੇ ਨਹੀਂ ਬੰਦਾ ਵੇਖ ਕੇ, ਗੱਡੀਆਂ ਨੂੰ ਵੇਖ ਕੇ ਨਹੀਂ ਯਾਰੀ ਲਾਈ ਦੀ। ਬਾਈ ਦਾ ਇਹ ਗਾਣਾ ਦੋ ਹਜ਼ਾਰ ਸੋਲਾਂ 'ਚ ਆਇਆ ਸੀ।
ਅੰਗਰੇਜ਼ੀ ਫਿਲਮਾਂ ਆਪਾਂ ਪੰਜਾਬੀ 'ਚ ਡੱਬ ਕਰਕੇ ਦੇਖਦੇ ਹਾਂ, ਹਨਾ? ਤੇ ਜੱਸੜ ਦੀ ਸੋਚ ਇਹ ਆ ਵੀ ਪੰਜਾਬੀ ਫਿਲਮ ਨੂੰ ਡੱਬ ਕਰਕੇ ਗੋਰੇ ਵੀ ਦੇਖਣ ਤੇ ਉਹਨੂੰ ਡੱਬ ਕਰਕੇ ਦੱਖਣ ਵਾਲੇ ਵੀ ਦੇਖਣ, ਹਨਾ?
ਜੇ ਉਹਨੂੰ ਆਪਾਂ ਆਪਣੇ ਇਤਿਹਾਸ ਵੱਲੋਂ ਵੇਖੀਏ ਤਾਂ ਇੱਕ ਬਹੁਤ ਵੱਡਾ ਪੰਜਾਬੀਆਂ ਦਾ ਇਤਿਹਾਸ ਆਪਾਂ ਉਹਨਾਂ ਨੇ ਦੁਹਰਾਇਆ ਵੀ ਆਪਾਂ ਕਿਵੇਂ ਗਏ ਉੱਥੇ, ਕੀ ਕੀ ਆਪਣੀਆਂ ਸ਼ਹੀਦੀਆਂ ਆਪਾਂ ਦਿੱਤੀਆਂ।
ਜਿਵੇਂ ਵਿਹਲੀ ਜਨਤਾ ਪ੍ਰੋਡਕਸ਼ਨ ਬਣਾਈ, ਉਹ ਸ਼ਬਦ ਉਦੋਂ ਤੱਕ ਬਦਨਾਮ ਹੋ ਚੁੱਕਿਆ ਸੀ, ਹਨਾ, ਵੀ ਨੌਜਵਾਨ ਮੁੰਡਿਆਂ ਨੂੰ ਕਹਿਣਾ ਇਹ ਤਾਂ ਵਿਹਲੀ ਜਨਤਾ ਫਿਰਦੀ ਹੈ ਜੀ, ਇਹ ਤਾਂ ਵਿਹਲੀ।
ਹਾਂਜੀ, ਵਿਹਲੀ ਜਨ। ਹਾਂਜੀ ਹਾਂਜੀ
ਉਹਨੇ ਵਿਹਲੀ ਜਨਤਾ ਸ਼ਬਦ ਅੱਜ ਸਤਿਕਾਰ ਦਾ ਪਾਤਰ ਬਣਾਤਾ।
ਹਾਂਜੀ।
ਹਾਂਜੀ ਦਰਸ਼ਕੋ, ਕਹਿੰਦੇ ਨੇ ਨਾ ਇੱਕ ਵਾਰੀ ਸਰਪੰਚ ਦਾ ਇਲੈਕਸ਼ਨ ਜਿਹੜਾ ਪਿਓ ਪੁੱਤ ਲੜੇ, ਪਿਓ ਸਰਪੰਚੀ ਦਾ ਇਲੈਕਸ਼ਨ ਹਾਰ ਗਿਆ ਤੇ ਪੁੱਤ ਜਿੱਤ ਗਿਆ। ਤੇ ਉਹਨੂੰ ਜਦੋਂ ਕਿਸੇ ਨੇ ਪੁੱਛਿਆ ਵੀ ਤੂੰ ਹਾਰ ਗਿਆ, ਕਹਿੰਦਾ ਨਹੀਂ ਨਹੀਂ, ਜੇ ਮੈਂ ਜਿੱਤਦਾ ਤਾਂ ਮੈਂ ਸਰਪੰਚ ਬਣਨਾ ਸੀ, ਹੁਣ ਮੈਂ ਸਰਪੰਚ ਦਾ ਵੀ ਪਿਓ ਆ। ਮੇਰੀ ਇਹ ਗੱਲ ਕਰਨ ਦਾ ਭਾਵ ਇਹ ਆ ਕਿ ਜਿਸ ਸ਼ਖਸੀਅਤ ਨੂੰ ਮੈਂ ਅੱਜ ਸਟੂਡੀਓ 'ਚ ਸੱਦਾ ਦਿੱਤਾ, ਉਹਦਾ ਮੇਰੇ ਨਾਲ ਰਿਸ਼ਤਾ ਇਸ ਕਰਕੇ ਜੁੜਦਾ ਕਿਉਂਕਿ ਉਹ ਫਰੀਦਕੋਟ ਵਾਲਿਆਂ ਦੇ ਜਵਾਈ ਦਾ ਵੀ ਜਵਾਈ ਆ। ਮੇਰੀ ਕਹਿਣ ਤੋਂ ਮੁਰਾਦ ਸਰਦਾਰ ਕੰਵਰਜੋਤ ਸਿੰਘ ਵਿਰਕ, ਜੋ ਅੱਜ ਵਿਸ਼ੇਸ਼ ਤੌਰ ਤੇ ਆਪਣੇ ਸਟੂਡੀਓ ਦੇ ਵਿੱਚ ਪਹੁੰਚੇ ਨੇ। ਉਹਨਾਂ ਦੇ ਅੱਜ ਇੱਥੇ ਪਹੁੰਚਣ ਦਾ ਕਾਰਨ ਸਰਦਾਰ ਤਰਸੇਮ ਸਿੰਘ ਜੱਸੜ। ਮੈਂ ਸਪੈਸ਼ਲ ਬਕਾਇਦਾ ਸਰਦਾਰ ਤਰਸੇਮ ਸਿੰਘ ਜੱਸੜ ਸ਼ਬਦ ਤਾਂ ਲਾਇਆ ਕਿ ਉਹਨੇ ਪੰਜਾਬੀਆਂ ਦੀ ਸਰਦਾਰੀ ਪੂਰੇ ਸੰਸਾਰ ਪੱਧਰ ਤੇ ਕਾਇਮ ਕੀਤੀ ਆ ਤੇ ਅੱਗੇ ਵੀ ਕਰੂਗਾ। ਸਭ ਤੋਂ ਪਹਿਲਾਂ ਆਪਾਂ ਸਰਦਾਰ ਕੰਵਰਜੋਤ ਸਿੰਘ ਵਿਰਕ ਦਾ ਸਟੂਡੀਓ 'ਚ ਪਹੁੰਚਣ ਤੇ ਕਰਦੇ ਹਾਂ ਸਵਾਗਤ ਤੇ ਫਿਰ ਅੱਗੇ ਕਰਾਂਗੇ ਗੱਲਬਾਤ। ਸਵਾਗਤ ਹੈ ਜੀ ਵਿਰਕ ਸਾਹਿਬ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਜੀ, ਧੰਨਵਾਦ। ਧੰਨਵਾਦ ਕਰਦੇ ਹਾਂ Sarkar-e-khalsa international tv ਦਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਗੱਲ ਕਰਨ ਦਾ, ਅਤੇ ਧੰਨਵਾਦ ਕਰਦੇ ਹਾਂ ਸਾਰੇ ਸਰੋਤਿਆਂ ਦਾ, ਇਸ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ ਦਰਸ਼ਕੋ, ਸਰਦਾਰ ਕੰਵਰਜੋਤ ਸਿੰਘ ਵਿਰਕ ਪੰਜਾਬ ਤੋਂ ਨੇ। ਆਪਾਂ ਪਹਿਲਾਂ ਇਹਨਾਂ ਦੇ ਪਿਛੋਕੜ ਬਾਰੇ ਜਾਣਦੇ ਹਾਂ, ਫਿਰ ਵਰਤਮਾਨ ਸਮੇਂ 'ਚ ਕੈਨਬਰਾ ਰਹਿ ਰਹੇ ਨੇ, ਫਿਰ ਇੱਥੋਂ ਬਾਰੇ ਜਾਣਾਂਗੇ। ਵਿਰਕ ਸਾਹਿਬ, ਤੁਸੀਂ ਪੰਜਾਬ ਤੋਂ ਕਿਸ ਥਾਂ ਤੋਂ ਆ, ਤੁਹਾਡੀ ਮੁੱਢਲੀ ਪੜ੍ਹਾਈ ਕਿੱਥੋਂ ਦੀ ਆ, ਤੁਹਾਡਾ ਪਰਿਵਾਰਕ ਪਿਛੋਕੜ ਕੀ ਆ, ਉੱਥੇ ਤੁਹਾਡਾ ਕਾਰੋਬਾਰ ਕੀ ਆ, ਇਹਦੇ ਬਾਰੇ ਦੱਸਿਓ।
ਭਾਜੀ ਮੈਂ ਪੰਜਾਬ ਤੋਂ ਸਮਾਣੇ ਤੋਂ ਹਾਂ। ਸਮਾਣਾ ਵੈਸੇ ਵੀ ਬਹੁਤ ਮਸ਼ਹੂਰ ਰਿਹਾ, ਜਿਹਨੂੰ ਜਲਾਦਾਂ ਦਾ ਸ਼ਹਿਰ ਵੀ ਕਿਹਾ ਜਾਂਦਾ।
ਹੂੰ
ਅਤੇ ਇਹ ਪਟਿਆਲੇ ਦੇ ਬਿਲਕੁਲ ਕੋਲ ਆ। ਅਤੇ ਮੇਰੀ ਮੁੱਢਲੀ ਪੜ੍ਹਾਈ ਸਾਰੀ ਸਮਾਣੇ ਤੋਂ ਹੀ ਆ। ਸਾਡਾ school A D M Jain model school, tenth ਤੱਕ ਮੈਂ ਉੱਥੇ ਹੀ ਪੜ੍ਹਿਆ। Then ਮੈਂ ਕਾਲਜ ਚਲਾ ਗਿਆ ਸੀ ਅਤੇ ਫਿਰ ਮੈਂ ਪਲੱਸ ਟੂ ਕਰਕੇ ਉਹ ਤੋਂ ਬਾਅਦ ਖਾਲਸਾ ਕਾਲਜ ਪਟਿਆਲੇ ਆਪਣੀ ਬੀਕੌਮ ਸਟਾਰਟ ਕੀਤੀ ਸੀ। ਉਹ ਤੋਂ ਬਾਅਦ ਮੇਰਾ ਦੋ ਹਜ਼ਾਰ ਚੌਦਾਂ 'ਚ ਵੀਜ਼ਾ ਆ ਗਿਆ ਸੀ, ਪਰ ਉਦੋਂ ਮੈਂ ਨਾਲ ਨਾਲ ਬੀਕੌਮ ਕਰਦਾ ਸੀ, ਪਰ ਮੇਰਾ ਵੀਜ਼ਾ ਆਉਣ ਕਾਰਨ ਮੈਨੂੰ ਇੱਥੇ ਆਉਣਾ ਪੈ ਗਿਆ।
ਠੀਕ ਹੈ ਜੀ। ਬੀਕਾਮ ਸਟਾਰਟ ਕੀਤੀ ਤੇ ਨਾਲ ਦੀ ਨਾਲ ਵੀਜ਼ਾ ਆ ਗਿਆ।
ਹਾਂਜੀ, ਵੀਜ਼ਾ ਆ ਗਿਆ। ਹਾਂਜੀ।
ਦਰਸ਼ਕੋ, ਕੁਛ ਗੱਲਾਂ ਨਾ ਪ੍ਰਮੋਟਰਾਂ ਦੀਆਂ ਤੇ ਕਲਾਕਾਰਾਂ ਦੀਆਂ ਜੁੜ ਜਾਂਦੀਆਂ ਨੇ। ਜਿਵੇਂ ਤਰਸੇਮ ਸਿੰਘ ਜੱਸੜ ਦੀ ਬਾਇਓਗ੍ਰਾਫੀ ਦੇ ਵਿੱਚ ਪਤਾ ਲੱਗਦਾ ਕਿ ਤਰਸੇਮ ਸਿੰਘ ਜੱਸੜ ਆਈ ਏ ਐਸ ਦੀ ਟ੍ਰੇਨਿੰਗ ਲੈਣੀ ਸ਼ੁਰੂ ਕੀਤੀ ਤਾਂ ਉਹਦਾ ਵੀਜ਼ਾ ਆ ਗਿਆ ਤੇ ਉਹ ਯੂਕੇ ਚਲਾ ਗਿਆ। ਐਵੇਂ ਹੀ ਵਿਰਕ ਸਾਹਿਬ ਨੇ ਬੀਕਾਮ ਸਟਾਰਟ ਕੀਤੀ ਤੇ ਇਹਨਾਂ ਦਾ ਆਸਟ੍ਰੇਲੀਆ ਦਾ ਵੀਜ਼ਾ ਆ ਗਿਆ, ਆਸਟ੍ਰੇਲੀਆ ਆ ਗਏ। ਤੁਹਾਡਾ ਪਰਿਵਾਰ ਪਹਿਲਾਂ ਹੀ ਇੱਥੇ ਸੀ?
ਹਾਂਜੀ, ਮੇਰਾ ਪਰਿਵਾਰ, ਮੇਰੇ ਨਾਨਕਾ ਪਰਿਵਾਰ ਇੱਥੇ ਸੀ ਜਿਨ੍ਹਾਂ ਕੋਲ ਮੈਂ ਆਇਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਇਹ ਜਿਹੜਾ ਸਮਾਣੇ ਦੀ ਧਰਤੀ ਤੇ ਤੁਸੀਂ ਪੈਦਾ ਹੋਏ, ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਜਲਾਦਾਂ ਦੇ ਸ਼ਹਿਰ ਕਰਕੇ ਜਾਣਿਆ ਜਾਂਦਾ, ਤੇ ਇਹ ਜਿਹੜਾ ਅਸਰ ਹੋਇਆ ਮੇਰੇ ਖਿਆਲ 'ਚ ਸਹੁਰੇ ਪਰਿਵਾਰ ਤੋਂ ਹੀ ਹੋਇਆ। ਤੁਹਾਡਾ ਵਿਆਹ ਮੇਰੇ ਖਿਆਲ 'ਚ ਸਹੁਰਾ ਪਿੰਡ ਤੁਹਾਡਾ ਕਿਹੜਾ ਜੀ?
ਮੇਰਾ ਸਹੁਰਾ ਪਰਿਵਾਰ ਲੰਡਿਆ ਭਾਜੀ, ਮੋਗੇ ਜ਼ਿਲ੍ਹੇ।
ਲੰਡੇ ਪਿੰਡ।
ਹਾਂਜੀ।
ਹਾਂ ਦਰਸ਼ਕੋ, ਖਾਸੀਅਤ ਮੈਂ ਦੱਸਣੀ ਚਾਹੁੰਦਾ, ਜਿਵੇਂ ਆਮ ਕਹਿੰਦੇ ਨੇ ਜਿਵੇਂ ਮਾਲਾ, ਭਲੂਰ, ਲੰਡੇ, ਰੋਡੇ। ਰੋਡੇ ਤੇ ਲੰਡੇ ਬਿਲਕੁਲ ਨੇੜੇ ਨੇੜੇ ਨੇ। ਵੀਹਵੀਂ ਸਦੀ ਦੇ ਮਹਾਨ ਸ਼ਹੀਦ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਿਹੜਾ ਜਨਮ ਸਥਾਨ ਆ ਕੋਠੇ ਗੁਰੂਪੁਰਾ, ਉਹ ਲੰਡਿਆਂ ਦੇ ਬਿਲਕੁਲ ਨੇੜੇ ਹੀ ਆ। ਤੇ ਉੱਥੋਂ ਇਹ ਪ੍ਰਭਾਵ ਜਿਹੜਾ ਕਬੂਲਿਆ ਗਿਆ ਹੈ ਨਾ, ਇਹ ਪ੍ਰਭਾਵ ਕਬੂਲਣ ਤੋਂ ਬਾਅਦ ਮੇਰੇ ਖਿਆਲ 'ਚ ਇਹ ਤਰਸੇਮ ਸਿੰਘ ਜੱਸੜ ਦੇ ਫੈਨ ਬਣੇ। ਤੇ ਉਹਨਾਂ ਦੇ ਫੈਨ ਬਣਨ ਦਾ ਕਾਰਨ ਕੀ ਬਣਿਆ ਤੁਹਾਡਾ ਤਰਸੇਮ ਸਿੰਘ ਜੱਸੜ ਦੇ?
ਬਾਈ ਤਰਸੇਮ ਜੱਸੜ ਦਾ ਫੈਨ ਮੈਂ ਇਕੱਲਾ ਨਹੀਂ, ਉਹਨਾਂ ਦਾ ਫੈਨ ਸਾਰਾ ਪੰਜਾਬ ਹੀ ਹੈ। ਉਹਨਾਂ ਦਾ ਸਭ ਤੋਂ ਪਹਿਲਾ ਗਾਣਾ ਆਇਆ ਸੀ ਅੱਤਵਾਦੀ ਦੋ ਹਜ਼ਾਰ ਗਿਆਰਾਂ 'ਚ। ਮੈਨੂੰ ਲੱਗਦਾ ਵੀ ਉਦੋਂ ਬਾਅਦ ਵਿਰਲਾ ਹੀ ਕੋਈ ਹੋਣਾ ਜਿਹੜੇ ਸਾਡੀ ਏਜ ਦਾ ਜਿਹੜਾ ਚੱਲ ਰਿਹਾ ਬੰਦਾ ਵੀ ਉਹਨਾਂ ਦਾ ਫੈਨ ਨਾ ਹੋਵੇ। ਉਦੋਂ ਬਾਅਦ ਤਾਂ ਉਹਨਾਂ ਦੀ ਆਪਾਂ ਗਾਣਿਆਂ ਦੀ ਲਿਸਟ ਹੀ ਨਹੀਂ ਆਪਣੇ ਕੋਲ ਹੈਗੀ ਵੀ ਕਿੰਨੇ ਕੁ ਉਹਨਾਂ ਦੇ ਵਧੀਆ ਗਾਣੇ ਆ ਚੁੱਕੇ ਨੇ। ਇਕੱਲੇ ਗਾਣੇ ਨਹੀਂ, ਉਹਨਾਂ ਦੇ ਨਾਲ ਉਹਨਾਂ ਦੀਆਂ ਫਿਲਮਾਂ। ਰੀਸੈਂਟਲੀ ਮੂਵੀ ਤੁਸੀਂ ਵੇਖੀ ਹੋਣੀ ਹੈ ਗੁਰੂ ਨਾਨਕ ਨਾਮ, ਉਹਦਾ ਫੈਨ ਤਾਂ ਆਲਮੋਸਟ ਸਾਰਾ ਪੰਜਾਬ ਹੀ ਹੈ। ਰੱਬ ਦਾ ਰੇਡੀਓ ਆਪਾਂ ਸਾਰੇ ਇਕੱਠੇ ਬਹਿ ਕੇ ਵੇਖ ਸਕਦੇ ਹਾਂ। ਇਸ ਕਰਕੇ ਜੇ ਆਪਾਂ ਇਸ ਚੀਜ਼ ਨੂੰ ਕਹੀਏ ਵੀ ਮੈਂ ਇਕੱਲਾ ਫੈਨ ਹਾਂ, ਨਹੀਂ, ਉਹਨਾਂ ਦਾ ਆਲਮੋਸਟ ਸਾਰਾ ਪੰਜਾਬੀ ਫੈਨ ਹੈ।
ਤੁਹਾਨੂੰ ਵੈਸੇ ਤਾਂ ਉਹਨਾਂ ਦੇ ਸਾਰੇ ਹੀ ਗੀਤ ਬਹੁਤ ਵਧੀਆ, ਤੁਹਾਨੂੰ ਸਭ ਤੋਂ ਵਧੀਆ ਗੀਤ ਕਿਹੜਾ ਲੱਗਦਾ?
ਉਹਨਾਂ ਦਾ ਗੀਤ ਜਿਹੜਾ ਬਾਈ ਜੀ ਦੋ ਹਜ਼ਾਰ ਗਿਆਰਾਂ 'ਚ ਆਇਆ ਸੀ ਅੱਤਵਾਦੀ, ਇਹ ਬਹੁਤ ਸੋਹਣਾ ਗੀਤ ਸੀ।
ਉਹਦੇ ਕੋਈ ਦੋ ਬੋਲ ਸੁਣਾਓਗੇ?
ਨਹੀਂ, ਮੈਂ ਸੁਣਾਉਣ ਜੋਗਾ ਤਾਂ ਨਹੀਂ ਹੈਗਾ, ਪਰ ਉਹਨਾਂ ਦੇ ਗਾਣੇ ਕੁਲਬੀਰ ਝਿੰਜਰ ਬਾਈ ਨੇ ਵੀ ਬਹੁਤ ਗਾਏ ਨੇ, ਉਹਨਾਂ ਨੂੰ ਲਿਖ ਕੇ ਦਿੱਤੇ ਨੇ ਉਹਨਾਂ ਨੇ।
ਨਹੀਂ,
ਅਤੇ ਉਹਨਾਂ ਦਾ ਇੱਕ ਗਾਣਾ ਮੈਨੂੰ ਜਿਹੜਾ ਬੜਾ ਹੀ ਵਧੀਆ ਲੱਗਦਾ, ਅਸੂਲ ਚੇਂਜ ਕਰੀਦੇ ਨਹੀਂ ਬੰਦਾ ਵੇਖ ਕੇ, ਗੱਡੀਆਂ ਨੂੰ ਵੇਖ ਕੇ ਨਹੀਂ ਯਾਰੀ ਲਾਈ ਦੀ। ਬਾਈ ਦਾ ਇਹ ਗਾਣਾ ਦੋ ਹਜ਼ਾਰ ਸੋਲਾਂ 'ਚ ਆਇਆ ਸੀ ਅਤੇ ਇਹ ਗਾਣਾ ਮੈਨੂੰ ਬਹੁਤ ਸੋਹਣਾ ਲੱਗਦਾ।
ਅਸੂਲ ਚੇਂਜ ਕਰੀਦੇ ਨਹੀਂ ਬੰਦਾ ਵੇਖ ਕੇ, ਗੱਡੀਆਂ ਨੂੰ ਵੇਖ ਕੇ ਨਹੀਂ ਯਾਰੀ ਲਾਈਦੀ।
ਗੱਡੀਆਂ ਨੂੰ ਵੇਖ ਕੇ ਨਹੀਂ ਯਾਰੀ ਲਾਈ ਦੀ।
ਦਰਸ਼ਕੋ, ਇਹ ਦੋ ਲਾਈਨਾਂ ਦੇ ਵਿੱਚ ਹੀ ਬਹੁਤ ਵੱਡਾ ਮੈਸੇਜ ਆ। ਅਸੂਲ ਨਹੀਂ ਚੇਂਜ ਕਰੀਦੇ ਅਗਲਾ ਬੰਦਾ ਦੇਖ ਕੇ, ਤੇ ਵੱਡੀਆਂ ਗੱਡੀਆਂ ਵੇਖ ਕੇ ਯਾਰੀ ਨਹੀਂ ਲਾਈਦੀ। ਮੈਂ ਯਾਰੀ ਤੇ ਹੀ ਗੱਲ ਕਰਾਂ, ਵਿਰਕ ਸਾਹਿਬ, ਤੁਹਾਡੀਆਂ ਪੰਜਾਬ ਵਿਚਲੀਆਂ ਯਾਰੀਆਂ ਜ਼ਰੂਰ ਸਾਂਝੀਆਂ ਮੈਂ ਕਰਨੀਆਂ ਚਾਹੁੰਦਾ। ਜਿਵੇਂ ਤਰਸੇਮ ਸਿੰਘ ਜੱਸੜ ਨੇ ਇੱਕ ਦਿਖਾਇਆ ਹੈ ਨਾ, ਉਹ ਉਹਨਾਂ ਨੇ ਵਿਹਲੀ ਜਨਤਾ ਪ੍ਰੋਡਕਸ਼ਨ ਬਣਾ ਕੇ ਫਿਲਮਾਂ ਬਣਾਈਆਂ ਹਨ। ਜਿੰਨਾ ਉਹਨਾਂ ਦਾ ਸਾਰਾ ਟੀਮ ਆ, ਉਹ 'ਚ ਸਾਰੇ ਯਾਰ ਦੋਸਤ ਹੀ ਆ, ਹਨਾ, ਤੇ ਹੁਣ ਤੱਕ ਵੀ ਨਾਲ ਆ।
ਹਾਂਜੀ।
ਤੁਹਾਡਾ ਪੰਜਾਬ ਦੇ ਵਿੱਚ ਯਾਰੀਆਂ ਤੁਹਾਡੀਆਂ ਕਿੱਦਾਂ ਦੀਆਂ ਰਹੀਆਂ?
ਪੰਜਾਬ 'ਚ ਜਿਵੇਂ ਅਸੀਂ ਆਪਾਂ ਪਿੰਡਾਂ ਤੋਂ ਆਏ, ਪਿੰਡਾਂ ਵਾਲਿਆਂ ਦੀ ਯਾਰੀਆਂ ਤਾਂ ਵੈਸੇ ਹੀ ਬਹੁਤ ਹੁੰਦੀਆਂ। ਸਕੂਲਾਂ 'ਚ ਸਾਡੀਆਂ ਯਾਰੀ ਬਹੁਤ ਸੀ। ਉਦੋਂ ਅੱਗੇ ਅਸੀਂ ਕਾਲਜਾਂ ਤੋਂ ਵੱਧ ਵੱਧਦੇ ਗਏ, ਸਾਡਾ ਉੱਥੇ ਉਹ ਬ ਬਾਹਲੀ ਯਾਰੀ ਰਹੀ, ਗਰੁੱਪ ਬਣਦੇ ਗਏ। ਸਾਡਾ ਗਾਂਧੀ ਗਰੁੱਪ ਰਿਹਾ ਉੱਥੇ, ਉਹਦੇ 'ਚ ਅਸੀਂ ਐਕਟਿਵ ਰਹੇ ਇਲੈਕਸ਼ਨਾਂ 'ਚ ਜਾਂ ਹਰ ਚੀਜ਼ 'ਚ।
ਅੱਛਾ,
ਇਸ ਕਰਕੇ ਯਾਰੀ 'ਚ ਜੇ ਮੈਂ ਨਾ ਗਿਣਾਉਣ ਲੱਗਾ ਤਾਂ ਲਿਸਟ ਲੰਬੀ ਹੈ ਅਤੇ ਯਾਰ ਤਾਂ ਬਹੁਤ ਜ਼ਿਆਦਾ ਨੇ ਅਤੇ ਐਟ ਏ ਟਾਈਮ ਵੀ ਨੇ, ਸ਼ੁਰੂ ਤੋਂ ਹੀ ਨੇ ਸਾਰੇ ਯਾਰ, ਹੁਣ ਵੀ ਅਸੀਂ ਇਕੱਠੇ ਵਰਤਦੇ ਹਾਂ ਸਾਰੇ।
ਠੀਕ ਹੈ, ਓਕੇ, ਠੀਕ ਠੀਕ ਹੈ। ਤੇ ਇੱਥੇ ਕੈਨਬਰਾ 'ਚ ਜਦੋਂ ਦੇ ਤੁਸੀਂ ਆਏ ਆ, ਇੱਥੇ ਕੀ ਕਾਰੋਬਾਰ ਕਰਦੇ ਹੋ?
ਬਾਈ ਜਦੋਂ ਦਾ ਮੈਂ ਆਇਆ, ਮੈਂ ਇੱਥੇ ਹੁਣ ਐਟ ਏ ਟਾਈਮ ਜਿਹੜਾ ਅਸੀਂ ਕਾਰੋਬਾਰ ਕਰ ਰਹੇ ਹਾਂ, C B R skip bins all over ਸਾਰੇ ਕੈਨਬਰਾ 'ਚ ਸਾਡੇ ਬਿਨ ਹੁੰਦੇ ਨੇ। ਸੈਕਿੰਡ ਨਾਲ ਮੈਂ ਇੱਕ ਰੈਸਟੋਰੈਂਟ ਰਨ ਕਰ ਰਿਹਾ ਸੀ, ਕੈ ਦਾਵਤੇ ਪੰਜਾਬ ਹੋਲਟ ਵਿੱਚ ਹੈ, ਰੈਸਟੋਰੈਂਟ ਦਾ ਕਾਫੀ ਨਾਮ ਹੈ, ਉਹ ਨਾਲ ਅਸੀਂ ਰਨ ਕਰ ਰਹੇ ਹਾਂ।
ਠੀਕ ਹੈ। ਦਰਸ਼ਕੋ, ਜਿਵੇਂ ਇਸ ਨੌਜਵਾਨ ਵੀਰ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਇਹਨਾਂ ਦੀਆਂ ਯਾਰੀਆਂ ਇੰਨੀਆਂ ਜ਼ਿਆਦਾ ਨੇ, ਲਿਸਟ ਲੰਬੀ ਆ, ਤੇ ਉਹ ਜੇ ਨਾਂ ਲੈਣ ਲੱਗ ਗਏ ਤਾਂ ਸਮਾਂ ਬਹੁਤ ਲੱਗ ਜਾਊਗਾ, ਤੇ ਇੱਥੇ ਇਹਨਾਂ ਦਾ ਵਧੀਆ ਕਾਰੋਬਾਰ ਸਥਾਪਿਤ ਆ। ਤੁਸੀਂ ਤਰਸੇਮ ਸਿੰਘ ਜੱਸੜ ਨੂੰ ਐਜ਼ ਏ ਕਲਾਕਾਰ, ਫਿਲਮੀ ਕਲਾਕਾਰ, ਐਜ਼ ਏ ਗਾਇਕ, ਐਜ਼ ਏ ਗੀਤਕਾਰ, ਇਹ ਤਿੰਨਾਂ ਚੀਜ਼ਾਂ ਕਰਕੇ ਤਾਂ ਆਪਾਂ ਜਾਣਦੇ ਹੀ ਜਾਣਦੇ ਹਾਂ। ਉਹਨਾਂ ਨੂੰ ਇੱਥੇ ਸੱਦ ਕੇ ਉਹਨਾਂ ਦਾ ਸ਼ੋਅ ਕਰਾਉਣ ਦਾ ਮੇਨ ਤੁਹਾਡਾ ਮਕਸਦ ਕੀ ਹੈ?
ਬਾਈ ਜੀ ਉਹਨਾਂ ਨੂੰ ਇੱਥੇ ਸੱਦ ਕੇ ਮੇਨ ਸ਼ੋਅ ਕਰਾਉਣ ਦਾ ਮਕਸਦ ਸਾਡਾ ਇਹ ਸੀ ਕਿਉਂਕਿ ਤਰਸੇਮ ਜੱਸੜ ਬਾਈ ਇਸ ਟਾਈਮ ਪੂਰੇ ਆਸਟ੍ਰੇਲੀਆ ਟੂਰ 'ਤੇ ਅਤੇ ਉਹਦੇ ਨਾਲ ਨਾਲ ਨਿਊਜ਼ੀਲੈਂਡ ਟੂਰ 'ਤੇ ਹੋਏ ਸੀ। ਉਹਨਾਂ ਦਾ ਹਰ ਸ਼ੋਅ ਬੁੱਕ ਜਾ ਰਿਹਾ, ਆਪਾਂ ਵੇਖ ਰਹੇ ਹਾਂ ਬ੍ਰਿਸਬੇਨ ਦਾ ਹੁਣੇ ਰੀਸੈਂਟਲੀ ਗਿਆ, ਮੈਲਬਨ, ਕਿਤੇ ਵੀ ਵੇਖ ਲਓ, ਠੀਕ ਹੈ। ਬਟ ਸਾਨੂੰ ਜਿਹੜੀ ਕਮੀ ਲੱਗ ਰਹੀ ਸੀ ਕੈਨਬਰਾ ਦੇ ਸ਼ੋਅ ਦੀ, ਕਿਉਂਕਿ ਕੈਨਬਰਾ ਮੈਨੂੰ ਲੱਗਦਾ ਆਪਣੇ ਕੁੱਲ ਮਿਲਾ ਕੇ ਦਸ ਕੁ ਹਜ਼ਾਰ ਪੰਜਾਬੀ ਨੇ ਹਜੇ, ਅਤੇ ਇਸ ਸ਼ੋਅ ਨੂੰ ਕੋਈ ਮੈਲਬ ਇੱਥੇ ਕੈਨਬਰਾ 'ਚ ਕਰਾਉਣ ਹਜੇ ਸੋਚ ਨਹੀਂ ਸੀ ਰਿਹਾ। ਇੱਕ ਦਿਨ ਵੈਸੇ ਹੀ ਅਸੀਂ ਸਾਰੀ ਟੀਮ, ਜਿਵੇਂ ਲਾਡੀ ਦੱਸ ਕੇ ਗਿਆ ਤੁਹਾਨੂੰ, ਲਾਡੀ ਸੀ, ਜੱਸਾ, ਮੈਂ, ਵਿੱਕੀ, ਸੰਦੀਪ ਬਾਈ ਹੁਣੀ, ਨਵਦੀਪ ਸਿੰਘ ਅਤੇ ਨਾਲ ਸਾਡੇ ਸੀ ਜਸਵਿੰਦਰ ਸਿੰਘ ਮਾਨ। ਅਸੀਂ ਇੱਕ ਦਿਨ ਬੈਠੇ ਬਸ ਵੈਸੇ ਗੱਲਾਂ ਚੱਲਦੀਆਂ ਪਈਆਂ ਸੀ ਸ਼ੋਅ ਬਾਰੇ।
ਅਤੇ ਸਾਨੂੰ ਇਹ ਬੂਟਾ ਲਾਉਣ ਵਾਲੇ ਨੇ ਜਸਵਿੰਦਰ ਸਿੰਘ ਮਾਨ ਜੀ, ਅਗਮ ਗਰੁੱਪ ਤੋਂ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਇਹ ਚੀਜ਼ ਇੱਥੇ ਕਿਉਂ ਨਹੀਂ ਕਰਦੇ, ਕਿਉਂਕਿ ਉਹ ਸ਼ੁਰੂ ਤੋਂ ਹੀ ਸ਼ੋਆਂ ਨੂੰ ਬਹੁਤ ਪ੍ਰਮੋਟ ਕਰਦੇ ਨੇ ਅਤੇ ਉਹ ਖੁਦ ਵੀ ਸ਼ੋਅ ਹੀ ਕਰਾਉਂਦੇ ਨੇ ਸਿਡਨੀ 'ਚ। ਅਤੇ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਇੱਥੇ ਕਿਉਂ ਨਹੀਂ ਟਰਾਈ ਕਰਦੇ। ਫਿਰ ਸਾਡੀ ਗੱਲ ਚੱਲੀ ਅਤੇ ਲਾਡੀ ਨੇ ਸਾਰੀ ਗ ਅੱਗੇ ਗੱਲਬਾਤ ਕੀਤੀ ਉਹਨਾਂ ਨਾਲ। ਫਿਰ ਲਾਡੀ ਨੇ ਸਾਡੇ ਨਾਲ ਗੱਲ ਸਾਂਝੀ ਕੀਤੀ ਵੀ ਆਪਾਂ ਕਿਉਂ ਨਾ ਇਹ ਸ਼ੋਅ ਕਰਾਈਏ। ਫਿਰ ਸਾਨੂੰ ਲਾਡੀ ਦੀ ਗੱਲ ਸਹੀ ਵੀ ਲੱਗੀ, ਇਸ ਕਰਕੇ ਬਸ ਅਸੀਂ ਇਹ ਸ਼ੋਅ ਕਰਾ ਰਹੇ ਹਾਂ।
ਹਾਂਜੀ ਦਰਸ਼ਕੋ, ਜਿਵੇਂ ਵਿਰਕ ਸਾਹਿਬ ਨੇ ਜ਼ਿਕਰ ਕੀਤਾ, ਸਰਦਾਰ ਜਸਵਿੰਦਰ ਸਿੰਘ ਮਾਨ ਅਗਮ ਗਰੁੱਪ ਵਾਲੇ, ਉਹ ਪ੍ਰਮੋਟਰ ਨੇ, ਉਹ ਚੰਗੇ ਚੰਗੇ ਕਲਾਕਾਰਾਂ ਨੂੰ ਪਹਿਲਾਂ ਵੀ ਆਸਟ੍ਰੇਲੀਆ ਵਿੱਚ ਸੱਦਦੇ ਰਹਿੰਦੇ ਨੇ। ਉਹ ਅੱਜ ਕੱਲ੍ਹ ਰਹਿੰਦੇ ਨੇ ਸਿਡਨੀ ਗਲੈਨਵੁੱਡ ਏਰੀਏ 'ਚ ਤੇ ਉਹਨਾਂ ਦਾ ਆਫਿਸ ਆ ਬਲੈਕਟਾਊਨ। ਉਹ ਕੰਸਲਟੈਂਟ ਨੇ, ਜੇ ਕਿਸੇ ਨੇ ਵੀਜ਼ਾ ਵੀ ਲਵਾਉਣਾ ਹੋਵੇ ਤੇ ਬਹੁਤ ਵਧੀਆ ਸਲਾਹ ਦਿੰਦੇ ਨੇ, ਬੜੇ ਵਧੀਆ ਤਰੀਕੇ ਨਾਲ ਗੱਲਬਾਤ ਕਰਦੇ ਨੇ ਤੇ ਫੀਸਾਂ ਵੀ ਉਹਨਾਂ ਦੀਆਂ ਵਾਜਬ ਨੇ।
ਹਾਂਜੀ, ਜਾਇਜ਼ ਨੇ।
ਹਾਂ, ਜਸਵਿੰਦਰ ਸਿੰਘ ਮਾਨ ਇਸ ਗੱਲ ਦੇ ਵਧਾਈ ਦੇ ਪਾਤਰ ਵੀ ਨੇ, ਜਿਨ੍ਹਾਂ ਨੇ ਕੈਨਬਰਾ ਦੇ ਵਿੱਚ ਤਿੰਨ ਨੌਜਵਾਨਾਂ ਨੂੰ ਐਜ਼ ਏ ਪ੍ਰਮੋਟਰ ਤਿਆਰ ਕੀਤਾ, ਕਿਉਂਕਿ ਪੁਰਾਣਿਆਂ ਨੇ ਕਹਿੰਦੇ ਨੇ ਪਿੱਪਲ ਦੇ ਪੱਤਿਆਂ ਵੀ ਕਿਉਂ ਖੜਖੜ ਲਾਈ ਆ, ਝੜ ਗਏ ਪੁਰਾਣੇ ਰੁੱਤ ਨਵਿਆਂ ਦੀ ਆਈ ਆ।
ਹਾਂਜੀ
ਪਨੀਰੀ ਤਿਆਰ ਕਰਨੀ ਵੀ ਜ਼ਰੂਰੀ ਆ। ਇਹ ਕੰਵਰਜੋਤ ਸਿੰਘ ਵਿਰਕ, ਜਸਵਿੰਦਰ ਸਿੰਘ ਜੱਸਾ ਸੰਧੂ, ਸਤਵਿੰਦਰ ਸਿੰਘ ਲਾਡੀ ਢੀਂਡਸਾ, ਇਹ ਤਿੰਨ ਨੌਜਵਾਨਾਂ ਨੂੰ ਜਸਵਿੰਦਰ ਸਿੰਘ ਮਾਨ ਨੇ ਗੁੜ੍ਹਤੀ ਦਿੱਤੀ ਹੈ ਐਜ਼ ਏ ਪ੍ਰਮੋਟਰ ਤੇ ਪਨੀਰੀ ਤਿਆਰ ਕੀਤੀ ਆ।
ਹਾਂਜੀ
ਮਾਨ ਸਾਹਿਬ ਵਧਾਈ ਦੇ ਪਾਤਰ ਨੇ ਇਸ ਗੱਲ ਲਈ ਤੇ ਇਦਾਂ ਦੇ ਉਪਰਾਲੇ ਕਰਦੇ ਰਹਿਣਾ ਚਾਹੀਦਾ, ਕਿਉਂਕਿ ਪਿਛਲੇ ਸਾਲ ਉਹ ਤਾਂ ਇੰਟਰਨੈਸ਼ਨਲ ਲੈਵਲ ਦੇ ਪ੍ਰਮੋਟਰ ਨੇ, ਕਿਉਂਕਿ ਪਿਛਲੇ ਸਾਲ ਉਹਨਾਂ ਨੇ ਪਾਕਿਸਤਾਨ ਦੇ ਕਲਾਕਾਰ ਸੱਦੇ ਸੀ ਆਰਿਫ ਲੋਹਾਰ ਐਂਡ ਸੰਸ, ਤੇ ਉਹ ਸ਼ੋਅ ਬਹੁਤ ਸਕਸੈਸਫੁਲ ਰਿਹਾ ਸੀਗਾ। ਹੂੰ ਵਿਰਕ ਸਾਹਿਬ, ਜਿਵੇਂ ਤੁਸੀਂ ਤਰਸੇਮ ਜੱਸੜ ਨੂੰ ਸੱਦ ਕੇ ਇੱਥੇ ਸ਼ੋਅ ਕਰਵਾ ਰਹੇ ਹੋ ਹਨਾ, ਉਹਦੇ ਬਾਰੇ ਆਪਾਂ ਜੱਸੜ ਬਾਰੇ ਜਿਹੜੀ ਗੱਲ ਕਰ ਰਹੇ ਹਾਂ, ਜਿਵੇਂ ਜੱਸੜ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨਾਲ ਸੰਬੰਧਿਤ ਨੇ ਤੇ ਜਸਵਿੰਦਰ ਸਿੰਘ ਮਾਨ ਵੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨਾਲ ਸੰਬੰਧਿਤ ਨੇ।
ਹਾਂਜੀ
ਤੁਸੀਂ ਜੱਸੜ ਨੂੰ ਪ੍ਰਮੋਟ ਤਾਂ ਕਰ ਹੀ ਰਹੇ ਹੋ, ਤੇ ਜਿਹੜਾ ਫਿਊਚਰ ਦਾ ਤੁਹਾਡਾ ਪਲਾਨ ਆ, ਇਸ ਗੱਲ ਨੂੰ ਪ੍ਰਮੋਟ ਕਰਨ ਤੋਂ ਬਾਅਦ ਤੁਸੀਂ ਜਿਵੇਂ ਜੱਸੜ ਦੀ ਗੱਲ ਦਾ ਮੈਂ ਤੁਹਾਡੇ ਨਾਲ ਜ਼ਿਕਰ ਕਰਨਾ ਚਾਹੁੰਦਾ, ਜਿਹੜੀ ਉਸ ਵਿਅਕਤੀ ਦੀ ਜਿਹੜੀ ਸੋਚ ਆ ਕਿੰਨੀ ਉੱਚੀ ਤੇ ਸੁੱਚੀ ਆ। ਮੈਂ ਉਹਨਾਂ ਦੀ ਗੱਲਬਾਤ ਦੇ ਵਿੱਚ ਜਿਹੜੀ ਸੁਣੀ ਆ, ਉਹਦੀ ਸੋਚ ਇਸ ਤਰ੍ਹਾਂ ਦੀ ਆ ਵੀ ਜਿਹੜੀਆਂ ਪੰਜਾਬੀ ਫਿਲਮਾਂ ਬਣਨੀਆਂ ਭਵਿੱਖ ਦੇ ਵਿੱਚ ਮਿਨੀਮਮ ਸੌ ਕਰੋੜ ਦੇ ਬਜਟ ਵਾਲੀ ਫਿਲਮ ਬਣਾਉਣ ਦੀ ਉਹ ਸੋਚ ਰੱਖਦੇ ਨੇ।
ਹੂੰ, ਹਾਂਜੀ
ਤੇ ਉਹਨਾਂ ਦੀ ਦਰਸ਼ਕੋ ਸੋਚ ਇਦਾਂ ਦੀ ਆ ਕਿ ਸੌ ਕਰੋੜ ਦੀ ਫਿਲਮ ਬਣੇ ਪੰਜਾਬੀ, ਤੇ ਉਹ ਇੰਨੀ ਉੱਚ ਪਾਏ ਦੀ ਫਿਲਮ ਹੋਣੀ ਚਾਹੀਦੀ ਹੈ ਜਿਵੇਂ ਦੱਖਣ ਦੀਆਂ ਫਿਲਮਾਂ ਆਪਾਂ ਹਿੰਦੀ 'ਚ ਡੱਬ ਕਰਕੇ ਦੇਖਦੇ ਹਾਂ, ਅੰਗਰੇਜ਼ੀ ਫਿਲਮਾਂ ਆਪਾਂ ਪੰਜਾਬੀ 'ਚ ਡੱਬ ਕਰਕੇ ਦੇਖਦੇ ਹਾਂ, ਹਨਾ। ਤੇ ਜੱਸੜ ਦੀ ਸੋਚ ਇਹ ਆ ਵੀ ਪੰਜਾਬੀ ਫਿਲਮ ਨੂੰ ਡੱਬ ਕਰਕੇ ਗੋਰੇ ਵੀ ਦੇਖਣ ਤੇ ਉਹਨੂੰ ਡੱਬ ਕਰਕੇ ਦੱਖਣ ਵਾਲੇ ਵੀ ਦੇਖਣ, ਹਨਾ।
ਬਾਈ ਜੀ, ਉਹਨਾਂ ਨੇ ਆਲਰੇਡੀ ਐਗਜ਼ਾਮਪਲ ਸੈੱਟ ਕਰਤੀ। ਜਿਹੜੀ ਲਾਸਟ ਉਹਨਾਂ ਦੀ ਮੂਵੀ ਆਈ ਹੈ, ਉਹ ਕੋਈ ਛੋਟੀ ਮੂਵੀ ਨਹੀਂ। ਜੇ ਉਹਨੂੰ ਆਪਾਂ ਆਪਣੇ ਇਤਿਹਾਸ ਵੱਲੋਂ ਵੇਖੀਏ ਤਾਂ ਇੱਕ ਬਹੁਤ ਵੱਡਾ ਪੰਜਾਬੀਆਂ ਦਾ ਇਤਿਹਾਸ ਆਪਾਂ ਉਹਨਾਂ ਨੇ ਦੁਹਰਾਇਆ ਵੀ ਆਪਾਂ ਕਿਵੇਂ ਗਏ ਉੱਥੇ, ਕੀ ਕੀ ਆਪਣੀਆਂ ਸ਼ਹੀਦੀਆਂ ਆਪਾਂ ਦਿੱਤੀਆਂ ਤੇ ਕਿੱਦਾਂ ਆਪਾਂ ਉਸ ਸਾਰਾ। ਤੇ ਮੈਨੂੰ ਲੱਗਦਾ ਉਹ ਮੂਵੀ ਆਲਮੋਸਟ ਸੌ ਕਰੋੜ ਦੇ ਨੇੜੇ ਉਹ ਵੀ ਉਹਨਾਂ ਨੇ ਲਾਤੀ ਹੋਣੀ ਆ, ਜੇ ਆਪਾਂ ਨਾ ਉਹਨੂੰ ਮਤਲਬ ਗਿਣੀਏ ਮੂਵੀਆਂ 'ਚ, ਅੱਜ ਦੀਆਂ ਮੂਵੀਆਂ 'ਚ।
ਹੂੰ
ਪੰਜਾਬੀ ਵਿੱਚ ਜਿਹੜੀ ਪੰਜਾਬੀ ਇੰਡਸਟਰੀ ਦੀ ਮੂਵੀ ਦੇਖੀ ਆ, ਇੱਕ ਬਹੁਤ ਤਕੜੀ ਮੂਵੀ ਉਹਨਾਂ ਨੇ ਬਣਾਈ ਆ।
ਹੂੰ
ਤੇ ਉਹਨਾਂ ਦਾ ਇੱਕ ਚੀਜ਼ ਉਹਦੇ 'ਚ ਜਿਹੜੀ ਸਭ ਤੋਂ ਵੱਡੀ ਵੇਖਣ ਵਾਲੀ ਆ, ਉਹਦੇ 'ਚ ਬਾਈ ਤਰਸੇਮ ਜੱਸੜ ਨੂੰ ਬਹੁਤ ਘੱਟ ਵੇਖਿਆ ਗਿਆ। ਉਹਨਾਂ ਦਾ ਜਿਹੜਾ ਰੋਲ ਸੀ ਨਾ, ਉਹਦੇ 'ਚ ਮਤਲਬ ਇੱਕ ਅੱਡ ਝਲਕ ਸੀ, ਇੱਕ ਅੱਡ ਚੀਜ਼ ਉਹਨਾਂ ਨੇ ਆਪਣੀ ਸ਼ੋਅ ਕੀਤੀ ਆ। ਆਪਾਂ ਉਹਨਾਂ ਨੂੰ ਐਜ਼ ਏ ਉੱਥੇ ਜੱਸੜ ਨਹੀਂ ਵੇਖ ਰਹੇ, ਐਜ਼ ਏ ਆਪਣਾ ਪਿਛੋਕੜ ਵੇਖ ਰਹੇ ਹਾਂ ਵੀ ਸਾਡੇ ਬਜ਼ੁਰਗਾਂ ਨੇ ਜਾਂ ਸਾਡੇ ਨੇ ਸਿੰਘ ਨੇ ਰੋਲ ਕੀਤਾ।
ਉਹਨਾਂ ਨੇ ਸਰਦਾਰ ਮੇਵਾ ਸਿੰਘ ਦਾ ਪਾਤਰ ਨਿਭਾਇਆ ਹੈ।
ਹਾਂਜੀ ਹਾਂਜੀ। ਤੇ ਉਹਦੇ 'ਚ ਮਤਲਬ ਉਹ ਜੱਸੜ ਘੱਟ ਲੱਗ ਰਹੇ ਸੀ ਮੇਰੇ ਹਿਸਾਬ ਨਾਲ, ਠੀਕ ਹੈ, ਤੇ ਸਰਦਾਰ ਮੇਵਾ ਸਿੰਘ ਜ਼ਿਆਦਾ ਲੱਗ ਰਹੇ ਸੀ।
ਹੂੰ ਉਹ ਦਰਅਸਲ ਨਾ ਰੋਲ ਦੇ ਵਿੱਚ ਖੁੱਭ ਜਾਂਦੇ ਨੇ, ਹਨਾ।
ਜਿਹੜੀ ਮੈਂ ਖੁੱਬ ਜਾਂਦੇ। ਹਾਂਜੀ ਹਾਂਜੀ ਜੀ।
ਜਿਹੜੀ ਵੀ ਫਿਲਮ ਬਣਾਉਂਦੇ ਨੇ ਉਸ ਰੋਲ ਦੇ ਵਿੱਚ ਖੁੱਭ ਕੇ ਬਣਾਉਂਦੇ ਨੇ। ਦਰਸ਼ਕੋ, ਤਰਸੇਮ ਸਿੰਘ ਜੱਸੜ ਬਾਰੇ ਮੈਂ ਪਹਿਲਾਂ ਵੀ ਕਾਫੀ ਵਾਰੀ ਜ਼ਿਕਰ ਕਰ ਚੁੱਕਿਆ, ਮੈਂ ਹੁਣ ਵੀ ਕਰਦਾ। ਜਿਸ ਬੱਚੇ ਦੀ ਕਲਮ ਚੌਥੀ ਜਮਾਤ ਵਿੱਚ ਗੀਤ ਜਾਂ ਚੰਗਾ ਲਿਖਣ ਲੱਗ ਜੇ, ਕਵੀਸ਼ਰੀ ਲਿਖਣ ਲੱਗ ਜੇ, ਜੋ ਬੱਚਾ ਸੱਤਵੀਂ ਜਮਾਤ ਦੇ ਵਿੱਚ ਕਵੀਸ਼ਰੀ ਵਿੱਚੋਂ ਪੰਜਾਬ ਵਿੱਚੋਂ ਪਹਿਲਾ ਸਥਾਨ ਹਾਸਲ ਕਰੇ, ਜੋ ਗਾਇਕ, ਇਹ ਵੀ ਉਹਦੀਆਂ ਪਲੱਸ ਪੁਆਇੰਟ ਨੇ ਕਿ ਜੱਸੜ ਨੇ ਪਹਿਲੀ ਵਾਰੀ ਸਟੇਜ ਪਰਫਾਰਮੈਂਸ ਕੀਤੀ ਤੇ ਪਹਿਲੀ ਵਾਰੀ ਪੇਡ ਸੀ।
ਓਕੇ।
ਉੱਨੀ ਫਰਵਰੀ ਦਾ ਦਿਨ ਸੀਗਾ ਉਹਦਾ, ਉਹਨੇ ਪਹਿਲਾ ਸ਼ੋਅ ਲਾਇਆ ਲਾਈਵ ਗਾਉਣ ਵਾਸਤੇ। ਪਹਿਲਾਂ ਉਹਨੇ ਆਪਦੀਆਂ ਟੇਪਾਂ ਕੀਤੀਆਂ, ਪਰ ਜਦੋਂ ਪਬਲਿਕਲੀ ਸ਼ੋਅ ਲਾਇਆ, ਪਹਿਲਾ ਹੀ ਸ਼ੋਅ ਪੇਡ ਸੀ।
ਹਾਂਜੀ।
ਇਹ ਕਿਸੇ ਕਲਾਕਾਰ ਦੇ ਹਿੱਸੇ ਨਹੀਂ ਆਉਂਦਾ, ਕਿਉਂਕਿ ਨਹੀਂ ਪਹਿਲਾਂ ਫ੍ਰੀ ਸ਼ੋਅ ਲਾਉਂਦੇ ਆ, ਹੌਲੀ ਹੌਲੀ ਪਪੂਲਰ ਹੁੰਦੇ ਆ, ਪਰ ਉਹ ਉਸ ਵਿਅਕਤੀ ਦੇ ਹਿੱਸੇ ਇਹ ਆਇਆ ਵੀ ਉਹਨੇ ਪਹਿਲਾ ਹੀ ਸ਼ੋਅ ਲਾਇਆ ਤੇ ਉਹੀ ਪੇਡ ਲਾਇਆ। ਹਨ।
ਬਾਈ, ਮੈਂ ਇੱਥੇ ਤੁਹਾਡੇ ਇੱਕ ਗੱਲ ਵੀ ਟੋਕਦਾ। ਬਾਈ ਤਰਸੇਮ ਜੱਸੜ ਮੈਨੂੰ ਲੱਗਦਾ ਉਹ ਪੈਸਿਆਂ ਲਈ ਨਹੀਂ ਗਾਉਂਦੇ। ਇੱਕ ਜੇ ਆਪਾਂ ਗੱਲ ਮਤਲਬ ਅੱਜ ਕੱਲ੍ਹ ਪੈਸਾ ਵੀ ਜ਼ਰੂਰੀ ਹੈ ਜ਼ਿੰਦਗੀ 'ਚ, ਪੈਸੇ ਬਿਨਾਂ ਆਪਣੀ ਲਾਈਫ ਨਹੀਂ ਚੱਲਦੀ, ਬਟ ਉਹਨਾਂ ਨੂੰ ਇਸ ਚੀਜ਼ ਦਾ ਸ਼ੌਂਕ ਸੀ, ਲਿਖਤ ਦਾ ਸ਼ੌਂਕ ਸੀ। ਉਹਨਾਂ ਨੇ ਮੈਨੂੰ ਲੱਗਦਾ ਪਹਿਲਾਂ ਗਾਣਾ ਸ਼ੁਰੂ ਨਹੀਂ ਸੀ ਕੀਤਾ, ਉਹਨਾਂ ਨੇ ਬਾਈ ਕੁਲਬੀਰ ਝਿੰਜਰ ਨੂੰ ਆਪਣੇ ਗਾਣੇ ਦਿੱਤੇ ਹੋਏ ਸੀ।
ਇਹਨਾਂ ਦੀ ਯਾਰੀ ਹੈ, ਬਾਈ ਨੇ ਉਹਨਾਂ ਦੇ ਗਾਣੇ ਗਾਏ। ਮੈਨੂੰ ਲੱਗਦਾ ਉੱਥੋਂ ਬਾਈ ਨੂੰ ਨਾਲ ਆਪ ਸ਼ੌਂਕ ਪਿਆ ਤੇ ਉਹਨਾਂ ਨੇ ਨਾਲ ਆ ਗਾਣਾ ਸ਼ੁਰੂ ਕੀਤਾ, ਨਹੀਂ ਤਾਂ ਮੇਰੇ ਹਿਸਾਬ ਨਾਲ ਉਹ ਪਹਿਲਾਂ ਗਾਣੇ ਦਿੰਦੇ ਹੁੰਦੇ ਸੀ ਬਾਈ ਕੁਲਵੀਰ ਝਿੰਜਰ ਨੂੰ ਗਾਉਣ ਵਾਸਤੇ।
ਹੂੰ ਅ- ਅਸਲ ਨਾ ਜਿਹੜਾ ਮੈਂ ਇਹ ਜ਼ਿਕਰ ਕੀਤਾ ਪੇਡ ਵਾਲਾ, ਉਹ ਮੇਰਾ ਦੱਸਣ ਦਾ ਮਤਲਬ ਇਹ ਸੀ ਵੀ ਉਹਨੂੰ ਉਹਦੀਆਂ ਟੇਪਾਂ ਸੁਣ ਕੇ ਪਹਿਲਾਂ ਹੀ ਸਰੋਤਿਆਂ ਨੇ, ਦਰਸ਼ਕਾਂ ਨੇ ਇਹ ਫੈਸਲਾ ਕਰ ਲਿਆ ਵੀ ਇਹ ਯੋਗ ਵਿਅਕਤੀ ਆ। ਕਿਉਂਕਿ ਦੇਖੋ, ਬੇਸ਼ੱਕ ਉਹ ਪੈਸੇ ਲਈ ਨਹੀਂ ਗਾ ਰਹੇ, ਪੈਸੇ ਲਈ ਫਿਲਮਾਂ ਨਹੀਂ ਕਰ ਰਹੇ, ਕਿਉਂਕਿ ਜੇ ਪੈਸੇ ਲਈ ਕਰਨ ਤਾਂ ਉਹ ਫਿਲਮਾਂ ਉਸ ਤਰ੍ਹਾਂ ਦੀਆਂ ਬਣਾਉਣ, ਪਰ ਉਹ ਸ਼ਹੀਦਾਂ ਨੂੰ ਯਾਦ ਰੱਖਦੇ ਆ।
ਹਾਂਜੀ।
ਕਿਉਂਕਿ ਮੈਂ ਉਹਨਾਂ ਦੀਆਂ ਇੰਟਰਵਿਊਜ਼ ਵੀ ਦੇਖੀਆਂ, ਮੈਂ ਉਹਨਾਂ ਦੀ ਬਾਇਓਗ੍ਰਾਫੀ ਵੀ ਪੜ੍ਹੀ ਆ। ਉਹ ਭਾਵੁਕ ਬੰਦਾ, ਜਜ਼ਬਾਤੀ ਬੰਦਾ ਹੈ ਨਾ, ਉਹ ਗੱਲ ਕਰਦੇ ਕਰਦੇ ਉਹਦੇ ਅੱਖਾਂ 'ਚ ਅਥਰੂ ਆ ਜਾਂਦੇ ਆ।
ਅੱਛਾ, ਹਾਂਜੀ,
ਜਿਹੜਾ ਵਿਅਕਤੀ ਨੌਜਵਾਨ ਉਮਰ ਦੇ ਵਿੱਚ ਸਵੇਰੇ ਤਿੰਨ ਵਜੇ ਅੰਮ੍ਰਿਤ ਵੇਲੇ ਉੱਠ ਕੇ ਗੁਰਦੁਆਰਾ ਜੋਤੀ ਸਰੂਪ ਨਤਮਸਤਕ ਹੋਣ ਲਈ ਜਾਂਦਾ, ਉਹ ਪਰਮੇਸ਼ਰ ਦੀ ਉਹਦੇ ਤੇ ਕਿਰਪਾ ਹੀ ਆ, ਹਨਾ।
ਸਹੀ ਗੱਲ ਹੈ, ਹਾਂਜੀ।
ਨਹੀਂ ਤਾਂ ਜੇ ਕੋਈ ਫਿਲਮਾਂ ਵੀ ਬਣਾਉਣ ਲੱਗਦਾ ਤਾਂ ਬਿਜ਼ਨਸ ਪੁਆਇੰਟ ਆਫ View ਤੋਂ ਬਣਾਉਂਦਾ, ਪਰ ਉਹ ਫਿਲਮਾਂ ਬਣਾ ਰਿਹਾ ਇਤਿਹਾਸ ਤੋਂ, ਉਹ ਹਿਸਟਰੀ ਨੂੰ ਪਿਆਰ ਕਰਨ ਵਾਲਾ ਬੰਦਾ ਹੈ ਨਾ, ਉਹਦੀ ਕਦਰ ਪਾਈ ਲੋਕਾਂ ਨੇ। ਮੇਰਾ ਉਹ ਪੈਸੇ ਵਾਲੀ ਗੱਲ ਦੱਸਣ ਦਾ ਮਤਲਬ ਸੀ ਵੀ ਉਹਦੇ ਗੀਤ ਐਡੇ ਵਧੀਆ ਸੀ ਵੀ ਨਹੀਂ ਨਵੇਂ ਕਲਾਕਾਰ ਨੂੰ ਛੇਤੀ ਬੰਦਾ ਬੁੱਕ ਹੀ ਨਹੀਂ ਕਰਦਾ ਹਨਾ, ਉਹਨੂੰ ਫ੍ਰੀ ਅਖਾੜੇ ਲਾਉਣੇ ਪੈਂਦੇ ਆ, ਫ੍ਰੀ ਲਾਈਵ ਸ਼ੋਅ ਲਾਉਣੇ ਪੈਂਦੇ ਆ, ਹੌਲੀ ਹੌਲੀ ਉਹ ਪ੍ਰਮੋਟ ਹੁੰਦਾ ਤੇ ਫੇਰ ਜਾ ਕੇ ਉਹਨੂੰ ਪੈਸੇ ਮਿਲਣੇ ਸ਼ੁਰੂ ਹੁੰਦੇ ਆ।
ਓਕੇ, ਹਾਂਜੀ
ਤੇ ਇਹ ਅਜਿਹਾ ਕਲਾਕਾਰ ਸੀ ਵੀ ਜਿਹਦੇ ਗੀਤ ਐਡੇ ਚੰਗੇ ਸੀ ਵੀ ਪਹਿਲਾ ਸ਼ੋਅ ਹੀ ਉਹਦਾ ਪੇਡ ਬੁੱਕ ਹੋਇਆ।
ਹਾਂਜੀ, ਮਤਲਬ ਇਸ
ਮੇਰਾ ਦੱਸਣ ਦਾ ਮਤਲਬ ਇਹ ਸੀ, ਮੈਂ ਇਹ ਨਹੀਂ ਦੱਸਣਾ ਚਾਹੁੰਦਾ ਸੀ ਕਿਉਂਕਿ ਇਹ ਤਾਂ ਕਲੀਅਰ ਹੀ ਹੋ ਗਿਆ। ਜੱਸੜ ਦੀ ਬਾਇਓਗ੍ਰਾਫੀ ਦੇਖ ਲਓ ਤੁਸੀਂ, ਹੁਣ ਤੱਕ ਦਾ ਉਹਦਾ ਸਫ਼ਰ ਦੇਖ ਲਓ, ਫਿਰ ਉਹਨੇ ਇੱਕ ਇੱਕ ਸ਼ਬਦ ਤੇ ਕਿਵੇਂ, ਜਿਵੇਂ ਵਿਹਲੀ ਜਨਤਾ ਪ੍ਰੋਡਕਸ਼ਨ ਬਣਾਈ, ਉਹ ਸ਼ਬਦ ਉਦੋਂ ਤੱਕ ਬਦਨਾਮ ਹੋ ਚੁੱਕਿਆ ਸੀ ਹਨਾ, ਵੀ ਨੌਜਵਾਨ ਮੁੰਡਿਆਂ ਨੂੰ ਕਹਿਣਾ ਇਹ ਤਾਂ ਵਿਹਲੀ ਜਨਤਾ ਫਿਰਦੀ ਹੈ ਜੀ, ਇਹ ਤਾਂ ਵਿਹਲੀ।
ਹਾਂਜੀ, ਵਿਹਲੀ ਜਨ, ਹਾਂਜੀ ਹਾਂਜੀ
ਉਹਨੇ ਵਿਹਲੀ ਜਨਤਾ ਸ਼ਬਦ ਅੱਜ ਸਤਿਕਾਰ ਦਾ ਪਾਤਰ ਬਣਾਤਾ।
ਹਾਂਜੀ, ਵਿਹਲੀ ਜਨਤਾ ਦਾ ਪੂਰਾ ਨਾਮ ਹੈ ਜੀ।
ਹੂੰ
ਪੂਰੇ ਜੇ ਆਪਾਂ ਇੱਕ ਜਿਹੜੀ ਰੈਕਟ ਆ ਵਿਹਲੀ ਜਨਤਾ, ਕੋਈ ਛੋਟੀ ਮਤਲਬ ਇੱਕ ਕੰਪ ਹੁਣ ਟੀਮ ਨਹੀਂ ਰਹੀ ਜਾਂ ਕੰਪਨੀ ਨਹੀਂ ਰਹੀ, ਇਹ ਬਹੁਤ ਉੱਤੇ ਜਾ ਚੁੱਕੀ ਆ। ਇਹਦੇ 'ਚ ਇਕੱਲਾ ਬਾਈ ਨਹੀਂ ਆ ਰਹੇ, ਨਾਲ ਇਹਨਾਂ ਦੇ ਹੋਰ ਕਈ ਕਲਾਕਾਰ ਵਿਹਲੀ ਜਨਤਾ ਲਾਉਂਦੇ ਨੇ ਜਿਹੜੇ ਉੱਧਰੋਂ ਹੀ ਗਾਉਂਦੇ ਨੇ।
ਠੀਕ ਹੈ ਜੀ। ਦਰਸ਼ਕੋ, ਜਿਸ ਤਰ੍ਹਾਂ ਹੁਣ ਤੱਕ ਜੱਸੜ ਦੀਆਂ ਜਿਹੜੀਆਂ ਖੂਬੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਸਾਡੇ ਵੱਲੋਂ ਤੁਹਾਨੂੰ ਅਪੀਲ ਆ ਕਿ ਉਸ ਕਲਾਕਾਰ ਨੂੰ ਸਾਨੂੰ ਪ੍ਰਮੋਟ ਕਰਨ ਲਈ ਪੂਰਾ ਤਾਣ ਲਾ ਦੇਣਾ ਚਾਹੀਦਾ, ਕਿਉਂਕਿ ਉਹ ਪੰਜਾਬ ਲਈ, ਪੰਜਾਬੀਅਤ ਲਈ ਜਿਉਂ ਰਿਹਾ, ਪੰਜਾਬ ਤੇ ਪੰਜਾਬੀਅਤ ਲਈ ਕੰਮ ਕਰ ਰਿਹਾ। ਵਿਰਕ ਸਾਹਿਬ, ਇਹ ਸ਼ੋਅ ਕਿੰਨੀ ਤਰੀਕ ਨੂੰ, ਕਿੰਨੇ ਵਜੇ ਤੇ ਕਿੱਥੇ ਆ?
ਬਾਈ ਜੀ, ਇਹ ਸ਼ੋਅ ਹੈ ਨੌ ਅਗਸਤ ਨੂੰ ਦੋ ਹਜ਼ਾਰ ਪੱਚੀ ਵਿੱਚ, ਮਤਲਬ ਆਉਣ ਵਾਲੀ ਨੌ ਅਗਸਤ ਨੂੰ, ਜਿਹਨੂੰ ਬਹੁਤ ਥੋੜ੍ਹਾ ਸਮਾਂ ਰਹਿ ਗਿਆ। ਸ਼ਾਮੀ ਸੱਤ ਵਜੇ, ਦਿਨ ਆ ਉੱਦਣ ਸ਼ਨੀਵਾਰ, ਸੈਚਰਡੇ।
ਕੈਨਬਰਾ ਥੀਏਟਰ ਵਿੱਚ, ਅਤੇ ਅਸੀਂ ਉੱਥੇ ਸ਼ੋਅ ਔਰਗਨਾਈਜ਼ ਕੀਤਾ, ਕਿਉਂਕਿ ਜਿਹੜੀ ਸਾਨੂੰ ਉਮੀਦ ਆ, ਹੋਰ ਸਾਡੇ ਕੋਲ ਬਹੁਤ ਆਪਸ਼ਨਾਂ ਸੀ ਜਿੱਥੇ ਅਸੀਂ ਸ਼ੋਅ ਕਰਾ ਸਕਦੇ ਸੀ, ਪਰ ਬਾਈ ਜੱਸੜ ਨੂੰ ਵੇਖਦੇ ਹੋਏ ਅਤੇ ਕੈਨਬਰਾ ਦੀ ਜਿਹੜੀ ਸਾਡੇ ਆਡੀਅੰਸ ਆ ਇਹਨੂੰ ਵੇਖਦੇ ਹੋਏ ਸਾਨੂੰ ਉਹ ਲੋਕੇਸ਼ਨ ਸਭ ਤੋਂ ਵਧੀਆ ਲੱਗੀ। ਉਹ 'ਚ ਇੱਕ ਤਾਂ ਬਾਈ ਜੀ ਸੀਟਿੰਗ ਬਹੁਤ ਵਧੀਆ, ਪ੍ਰੋਪਰ ਸੀਟਿੰਗ ਹੈ, ਖੁੱਲ੍ਹੀ ਡੁੱਲੀ ਜਗ੍ਹਾ, ਠੀਕ ਹੈ, ਅਤੇ ਉਹਦਾ ਜਿਹੜਾ ਮਿਊਜ਼ਿਕ ਸਿਸਟਮ ਹੈ ਉਹ ਡਿਫਰੈਂਟ ਲੈਵਲ ਦਾ। ਕੈਨਬਰਾ ਥੀਏਟਰ ਇੱਕ ਆਪਣੇ ਆਪ 'ਚ ਮੰਨੀ ਹੋਈ ਜਗ੍ਹਾ ਜਿੱਥੇ ਵੱਡੇ ਵੱਡੇ ਸ਼ੋਅ ਹੁੰਦੇ ਨੇ। ਪਿੱਛੇ ਜੇ ਬਾਈ ਅਰਜਨ ਢਿੱਲੋਂ, ਉਹਨਾਂ ਦੇ ਨਾਲ ਨਿਮਰਤ ਖਹਿਰਾ ਜੀ ਉੱਥੇ ਪਰਫੋਰਮ ਕਰਕੇ ਗਏ, ਗੁਰਦਾਸ ਮਾਨ ਜੀ ਵੀ ਪਰਫੋਰਮ ਕਰਕੇ ਗਏ, ਅਤੇ ਮੈਨੂੰ ਲੱਗਦਾ ਵੀ ਇਹ ਤੋਂ ਉੱਤੇ ਜਗ੍ਹਾ ਸਾਨੂੰ ਹੋਰ ਕੋਈ ਨਹੀਂ ਸੀ ਹੋ ਸਕਦੀ ਕੈਨਬਰਾ ਦੇ ਵਿੱਚ। ਇਸ ਕਰਕੇ ਅਸੀਂ ਉਹੀ ਜਗ੍ਹਾ ਚੁਣੀ ਹੈ ਅਤੇ ਨੌ ਅਗਸਤ।
ਦਰਸ਼ਕੋ, ਨੌ ਅਗਸਤ ਦਿਨ ਸ਼ਨੀਵਾਰ ਸ਼ਾਮ ਸੱਤ ਵਜੇ ਕੈਨਬਰਾ ਥੀਏਟਰ। ਸਾਰੇ ਹੀ ਦਰਸ਼ਕਾਂ ਨੂੰ ਅਪੀਲ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਸਮੇਂ ਸਿਰ ਟਿਕਟਾਂ ਬਾਏ ਕਰ ਲਓ, ਕਿਉਂਕਿ ਸ਼ੋਅ ਪੂਰਾ ਬੁੱਕ ਹੋ ਜਾਣਾ ਤੇ ਫਿਰ ਉੱਥੇ ਸਿਟਿੰਗ ਦੀ ਪ੍ਰੋਬਲਮ ਆਊਗੀ। ਵਿਰਕ ਸਾਹਿਬ, ਅੰਤ ਵਿੱਚ ਤੁਸੀਂ ਕੋਈ ਆਪਣੇ ਵੱਲੋਂ ਅਪੀਲ ਕਰਨਾ ਚਾਹੋ, ਕੋਈ ਸੰਦੇਸ਼ ਦੇਣਾ ਚਾਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਦਰਸ਼ਕਾਂ ਨੂੰ?
ਵੇਖੋ ਜੀ, ਮੇਰੇ ਹਿਸਾਬ ਨਾਲ ਤਾਂ ਕੈਨਬਰਾ ਦੇ ਜਿਹੜੇ ਆਪਣੇ ਲੋਕ ਨੇ, ਆਪਣੇ ਪੰਜਾਬੀ ਜਾਂ ਇੰਡੀਅਨ ਰਹਿੰਦੇ ਨੇ, ਇਹਨਾਂ ਨੂੰ ਅਪੀਲ ਕਰਨ ਦੀ ਤਾਂ ਲੋੜ ਨਹੀਂ। ਇਹ ਹਰ ਜਗ੍ਹਾ 'ਤੇ, ਹਰ ਮੇਲੇ 'ਤੇ ਹੁੰਮ ਹੁਮਾ ਕੇ ਪਹੁੰਚਦੇ ਨੇ ਅਤੇ ਉਹਦੀ ਰੌਣਕ ਵਧਾਉਂਦੇ ਨੇ। ਪਰ ਮੈਂ ਕਹਿਣਾ ਚਾਹੂੰਗਾ, ਕਈਆਂ ਦੇ ਦਿਲ ਵਿੱਚ ਇੱਕ ਡਾਊਟ ਆ ਵੀ ਇਹ ਪ੍ਰੋਗਰਾਮ ਫੈਮਿਲੀ ਵਾਲਾ ਹੈਗਾ ਜਾਂ ਨਹੀਂ ਹੈਗਾ। ਸੋ ਇਹ ਜਿਹੜਾ ਫੰਕਸ਼ਨ ਆਪਾਂ ਕਰਾ ਰਹੇ ਹਾਂ ਜਾਂ ਆਪਾਂ ਬਾਈ ਨੂੰ ਇੱਥੇ ਆ ਰਹੇ ਨੇ ਗਾਉਣ ਵਾਸਤੇ, ਇੱਕ ਪੂਰਾ ਫੈਮਿਲੀ ਸ਼ੋਅ ਹੈ। ਇਹਦੇ ਤੁਸੀਂ ਇਕੱਲਿਆਂ ਨੇ ਨਹੀਂ, ਆਪਣੀ ਪੂਰੀ ਫੈਮਿਲੀ ਸਮੇਤ ਆਉਣਾ। ਅਤੇ ਰਹੀ ਗੱਲ ਟਿਕਟਸ ਦੀ, ਟਿਕਟਾਂ ਸਾਡੀਆਂ ਕੱਲ੍ਹ ਦਸ ਵਜੇ ਤੋਂ ਬਾਅਦ ਅਸੀਂ ਲਿੰਕ ਉਹਦਾ ਓਪਨ ਕਰ ਦੇਣਾ। ਅਸੀਂ ਹਰ ਮਲ ਉਹਦੇ 'ਤੇ ਮੀਡੀਆ 'ਤੇ ਪਾ ਦੇਣਾ, ਤੁਸੀਂ ਉੱਥੋਂ ਚੱਕ ਸਕਦੇ ਹੋ ਲਿੰਕ ਇਹਦਾ, ਉੱਥੋਂ ਆਪਣੇ ਟਿਕਟਸ ਬਾਏ ਕਰ ਸਕਦੇ ਹੋ। ਅਤੇ ਜੇ ਕਿਸੇ ਨੂੰ ਕੋਈ ਟਿਕਟਸ ਜਾਂ ਸਪੋਂਸਰ ਰਿਗਾਰਡਿੰਗ ਕੋਈ ਵੀ ਪ੍ਰੋਬਲਮ ਆਉਂਦੀ ਆ, ਥੱਲੇ ਸਾਡੇ ਨੰਬਰ ਦਿੱਤੇ ਗਏ ਨੇ, ਲਾਡੀ ਬਾਈ ਦਾ, ਜੱਸੇ ਦਾ ਅਤੇ ਮੇਰਾ, ਤੁਸੀਂ ਉਹਨਾਂ 'ਤੇ ਕੰਟੈਕਟ ਵੀ ਕਰ ਸਕਦੇ ਹੋ। ਸਾਡੀ ਟੀਮ 'ਚ ਹੋਰ ਵੀ ਕਈ ਨੇ, ਜੇ ਤੁਸੀਂ ਕਿਸੇ ਦਾ ਉਹਨਾਂ ਨਾਲ ਲਿੰਕ ਹੈਗਾ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ, ਜਿਵੇਂ ਵਿੱਕੀ ਕਾਤਰੋਂ ਹੈ, ਸੰਦੀਪ ਸਿੰਘ ਚੀਮਾ, ਨਵਦੀਪ ਸਿੰਘ ਚੀਮਾ, ਇਹਨਾਂ 'ਚੋਂ ਤੁਸੀਂ ਕਿਸੇ ਨਾਲ ਗੱਲ ਕਰ ਸਕਦੇ ਹੋ ਸ਼ੋਅ ਬਾਰੇ।
ਦਰਸ਼ਕੋ, ਤਰਸੇਮ ਸਿੰਘ ਜੱਸੜ ਦਾ ਪੂਰੇ ਆਸਟ੍ਰੇਲੀਆ ਦਾ ਟੂਰ ਆ, ਇਸ ਕਰਕੇ ਕੈਨਬਰਾ, ਗੁਗੋਂਗ, ਜ਼ਾਰਾਮੁਰਾ, ਕਾਰਾਬਾਰ, ਕੁਇੰਬਿਨ ਜਿੰਨੀਆਂ ਵੀ ਇਸ ਇਲਾਕੇ ਦੀਆਂ ਪੰਜਾਬੀ ਭਾਈਚਾਰਾ ਬੈਠਾ, ਉਹਨਾਂ ਨੂੰ ਸਾਰਿਆਂ ਨੂੰ ਅਪੀਲ ਆ, ਭਾਰਤੀ ਭਾਈਚਾਰੇ ਨੂੰ ਤੇ ਪੰਜਾਬੀ ਭਾਈਚਾਰੇ ਨੂੰ, ਕਿ ਪਰਿਵਾਰਾਂ ਸਮੇਤ ਪਹੁੰਚਣਾ, ਕਿਉਂਕਿ ਜਿਵੇਂ ਆਪਣੇ ਪ੍ਰਮੋਟਰ ਕਨਵਰਜੋਤ ਸਿੰਘ ਵਿਰਕ ਨੇ ਤੁਹਾਨੂੰ ਅਪੀਲ ਕੀਤੀ ਆ ਕਿ ਇਹ ਫੈਮਿਲੀ ਇਵੈਂਟ ਆ, ਪਰਿਵਾਰਾਂ ਸਮੇਤ ਪਹੁੰਚਿਓ ਤੇ ਆਪਣੇ ਬੱਚਿਆਂ ਨੂੰ ਵੀ ਲੈ ਕੇ ਆਇਓ। ਇੱਥੇ ਹੀ ਕਰਦੇ ਹਾਂ ਅਸੀਂ ਸਮਾਪਤੀ। ਮੇਰੇ ਵੱਲੋਂ ਯਾਨੀ ਕਿ Avtar Singh ਵੱਲੋਂ ਤੇ ਕਨਵਰਜੋਤ ਸਿੰਘ ਵੱਲੋਂ, ਸਾਡੇ ਦੋਨਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।